ਉਹ ਤੇਰਾ ਦਿਮਾਗ ਤੇ ਠੀਕ ਆ? ਮੈਂ ਤੇਰੇ ਨਾਲ ਖਪਾਈ ਕਰਨ ਡਿਆ ਵੀ ਉਹਦੇ ਨਾਲ ਚੰਗਾ ਵਿਵਹਾਰ ਕਰਿਆ ਕਰੋ, ਉਹਦੇ ਨਾਲ ਕੋਈ ਬਣਾ ਕੇ ਰੱਖੋ, ਤੇ ਤੇਰੇ ਦਿਮਾਗ 'ਚ ਪਤਾ ਨਹੀਂ ਕਿਹੜੀਆਂ ਗੱਲਾਂ ਆਈ ਜਾਣ ਡੀਆਂ।
ਚੱਲੇ ਜੇ?
ਹਾਂ ਯਾਰ, ਜਾਣਾ ਹੀ ਪੈਣਾ ਵਾ।
ਨਾਲੇ ਮੰਮੀ, ਮੈਂ ਥੋੜਾ ਕੰਮ ਕੀਤਾ ਜਦੋਂ ਦਾ ਵਿਆਹ ਹੋਇਆ ਏ। ਹੁਣ ਤੇ ਨਹੀਂ ਮੈਂ ਕਰਦੀ, ਹੁਣ ਕਿਤੇ ਮਸਾਂ ਹੀ ਮੈਨੂੰ ਸੁੱਖ ਮਿਲੇ, ਮੈਂ ਤਾਂ ਕਹਿੰਨੀ।
ਉਹ ਵਾਹਿਗੁਰੂ ਤਾਂ ਵੇਖਦਾ ਹੀ ਆ, ਪਰ ਤੇਰੇ ਵਰਗੇ ਜਿੱਦਾਂ ਤੂੰ ਲੱਛਣ ਕਰਕੇ ਆਈ ਨਾ, ਉਹਨੂੰ ਘੱਟ ਹੀ ਵੇਖਦਾ ਆ।
ਨਹੀਂ, ਮੈਂ ਲੱਛਣ ਕਾਹਦੇ ਕੀਤੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਜਾਣੇ ਠੀਕ ਠਾਕ ਜੇ? ਤੇ ਲਾਵਾਂ ਫੇਰੇ ਸੀਰੀਜ਼ ਤੁਸੀਂ ਦੇਖਦੇ ਪਏ ਜੇ, ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ ਸੀਰੀਜ਼ ਨੂੰ। ਤੇ ਯਾਰ ਸੀਰੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਸਾਰੇ ਜਾਣੇ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਤੇ ਬਾਕੀ ਕਈ ਜਾਣੇ ਜਿਹੜੇ ਮੇਰੇ ਵੀਰ ਭੈਣ ਆ, ਉਹ ਚੋਰੀ ਚੋਰੀ ਚੈਨਲ ਤੇ ਆਉਂਦੇ ਆ, ਸਾਡੀ ਸੀਰੀਜ਼ ਦੇਖ ਕੇ ਚੱਲ ਜਾਂਦੇ ਐਪੀਸੋਡ ਦੇਖ ਕੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਭਾਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਿਲਕੁਲ ਫ੍ਰੀ ਆ, ਕੋਈ ਪੈਸਾ ਨਹੀਂ ਲੱਗਣਾ। ਥੱਲੇ ਕਿਤੇ ਸਬਸਕ੍ਰਾਈਬ ਦਾ ਬਟਨ ਹੋਣਾ ਵਾ, ਉੱਤੇ ਕਲਿੱਕ ਕਰਕੇ ਚੈਨਲ ਸਬਸਕ੍ਰਾਈਬ ਹੋ ਜਾਣਾ ਵਾ। ਨਾਲ ਹੀ ਇੱਕ ਬੈਲ ਆਈਕਨ ਆਊਗਾ, ਉੱਤੇ ਕਲਿੱਕ ਕਰਕੇ ਤੁਸੀਂ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਪਵੇ ਨਾਲ ਹੀ ਤੁਹਾਨੂੰ ਨੋਟੀਫਿਕੇਸ਼ਨ ਆ ਜੇ। ਇੰਨਾ ਕੁ ਕੰਮ ਸਾਰੇ ਜਣੇ ਜ਼ਰੂਰ ਕਰ ਲਿਓ। ਬਾਕੀ ਸਾਰੇ ਜਣੇ ਯਾਰ ਇੱਕ ਕਮੈਂਟ ਕਰਦੇ ਪਏ ਆ ਬਾਰ-ਬਾਰ, ਕਿਉਂਕਿ ਕਮੈਂਟ ਨਾ ਪੜ੍ਹੀ ਦੇ ਸਾਰੇ ਆ, ਉਹ ਵੱਖਰੀ ਗੱਲ ਹੈ ਕਿ ਰਿਪਲਾਈ ਨਹੀਂ ਹੁੰਦਾ ਟਾਈਮ ਦੀ ਸ਼ਾਰਟੇਜ ਕਰਕੇ, ਉਹਦੇ ਵਾਸਤੇ ਆਪਾਂ ਮਾਫੀ ਮੰਗਦੇ ਤੁਹਾਡੇ ਕੋਲੋਂ ਸਾਰਿਆਂ ਕੋਲੋਂ। ਤੇ ਬਾਕੀ ਕਮੈਂਟ ਸਾਰਿਆਂ ਦੇ ਜ਼ਰੂਰ ਪੜ੍ਹੀਦੇ ਆ। ਜੇ ਤੁਸੀਂ ਕੋਈ ਖਾਸ ਗੱਲਬਾਤ ਕਰਨੀ ਆ, ਹਨਾ, ਕਈ ਵਾਰੀ ਕੋਈ ਸਟੋਰੀ ਰਾਈਟਰ ਹੁੰਦਾ ਵਾ ਜੀ, ਸਾਡੇ ਕੋਲ ਸਟੋਰੀ ਹੈਗੀ ਆ, ਕਈ ਵਾਰੀ ਹੋਰ ਕੋਈ ਗੱਲਬਾਤ ਕਰਨੀ ਆ, ਤੇ ਤੁਸੀਂ ਕਮੈਂਟ ਛੱਡ ਸਕਦੇ ਜੇ, ਕਮੈਂਟ ਸਾਰੇ ਪੜ੍ਹਦੇ ਆ ਆਪਾਂ। ਤੇ ਕਮੈਂਟਾਂ ਵਿੱਚ ਹੁਣ ਜ਼ਿਆਦਾਤਰ ਕਮੈਂਟ ਇਹ ਆ ਰਹੇ ਆ ਕਿ ਸੰਦੀਪ ਨੂੰ ਤਜਿੰਦਰ ਨੂੰ ਸਾਰਾ ਕੁਝ ਦੱਸ ਦੇਣਾ ਚਾਹੀਦਾ ਵਾ। ਤੇ ਯਾਰ ਦੇਖੋ, ਜੇ ਸੰਦੀਪ ਤਜਿੰਦਰ ਨੂੰ ਸਾਰਾ ਕੁਝ ਦੱਸ ਦੂਗੀ, ਹਨਾ, ਫਿਰ ਅੱਗੇ ਆਪਾਂ ਜਿਹੜਾ ਕਨਸੈਪਟ ਸੋਚਿਆ ਵਾ ਉਹ ਸਾਰਾ ਵਿਗੜ ਜੂਗਾ, ਤੇ ਫਿਰ ਸਟੋਰੀ ਸਾਡੀ ਸਾਰੀ ਖਰਾਬ ਹੋ ਜਾਣੀ ਆ, ਤੁਹਾਨੂੰ ਵੀ ਦੇਖਣ ਦਾ ਮਜ਼ਾ ਨਹੀਂ ਆਉਣਾ ਮਾਸਾ ਵੀ। ਤੇ ਸਭ ਤੋਂ ਵੱਡੀ ਗੱਲ ਆ ਤੁਸੀਂ, ਹਨਾ, ਜਿਹੜੇ ਸਾਡੇ ਵਿਊਅਰ ਦੇਖਦੇ ਆ, ਤੁਹਾਡੀ ਪਸੰਦ ਦਾ ਖਾਸ ਕਰਕੇ ਖਿਆਲ ਰੱਖੀਦਾ ਵਾ। ਤੇ ਜਿਹੜੀ ਚੀਜ਼ਾਂ ਤੁਸੀਂ ਸੋਚਦੇ ਜੇ ਨਾ, ਉਹ ਤੋਂ ਆਪਾਂ ਥੋੜ੍ਹਾ ਜਿਹਾ ਇੱਕ ਕਦਮ ਥੋੜ੍ਹਾ ਜਿਹਾ ਹੋਰ ਐਕਸਟਰਾ ਚੱਲੀਦਾ ਵਾ, ਤੇ ਜਿਹੜਾ ਤੁਹਾਨੂੰ ਦੇਖਣ ਦਾ ਸਵਾਦ ਆਵੇ, ਹਨਾ, ਥੋੜ੍ਹਾ ਸਸਪੈਂਸ ਬਣਿਆ ਰਵੇ ਕਿ ਯਾਰ ਅੱਗੇ ਕੀ ਹੋਣਾ, ਅੱਗੇ ਕੀ ਹੋਣਾ, ਕੀ ਹੋਊਗਾ। ਜੇ ਮੰਨ ਲਓ ਸਸਪੈਂਸ ਹੀ ਖਤਮ ਹੋ ਗਿਆ, ਜਿੱਦਾਂ ਜਿੱਦਾਂ ਤੁਸੀਂ ਸੋਚਦੇ ਜੇ ਜੇ ਉੱਦਾਂ ਉੱਦਾਂ ਸਟੋਰੀ ਚੱਲੀ ਗਈ, ਤੁਸੀਂ ਦਿਮਾਗ ਵਿੱਚ ਕੋਈ ਚੀਜ਼ ਸੋਚੀ, ਉਹ ਚੀਜ਼ ਅਗਲਾ ਆ ਗਿਆ, ਹਨਾ, ਫਿਰ ਤੁਹਾਨੂੰ ਦੇਖਣ ਦਾ ਮਜ਼ਾ ਹੀ ਕੀ ਆਉਣਾ ਸਟੋਰੀ। ਫਿਰ ਤੇ ਸਾਡਾ ਨਾ ਤਾਂ ਨਾ ਸਾਡਾ ਬਣਾਉਣ ਦਾ ਫਾਇਦਾ ਕੋਈ, ਨਾ ਤੁਹਾਡਾ ਆਪਣਾ ਕੀਮਤੀ ਸਮਾਂ ਕੱਢ ਕੇ ਸਟੋਰੀ ਦੇਖਣ ਦਾ ਕੋਈ ਫਾਇਦਾ ਆ, ਹਨਾ। ਮਜ਼ਾ ਤਾਂ ਹੀ ਹੁੰਦਾ ਵਾ ਜੇ ਐਕਸਪੈਕਟੇਸ਼ਨ ਤੋਂ ਪਰੇ ਹੋ ਕੇ ਚੀਜ਼ ਚੱਲੇ ਕੋਈ। ਤੇ ਬਾਕੀ ਇੰਨੀ ਤੁਹਾਨੂੰ ਗਰੰਟੀ ਦਿੰਦੇ ਆ ਕਿ ਸਟੋਰੀ ਅੱਗੇ ਜਾ ਕੇ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਆ, ਸਟੋਰੀ ਵਿੱਚ ਬਹੁਤ ਜ਼ਿਆਦਾ ਡਿਫਰੈਂਟ ਡਿਫਰੈਂਟ ਮੋੜ ਆਉਣਗੇ। ਅਜੇ ਤੇ ਮਤਲਬ ਸਟੋਰੀ ਇਸ ਘਰ ਵਿੱਚ ਚੱਲਦੀ ਪਈ ਨਾ, ਅੱਗੇ ਸਟੋਰੀ ਅਜੇ ਬਹੁਤ ਖਿੱਲਰਨੀ ਆਏ, ਹਨਾ, ਬਹੁਤ ਅੱਗੇ ਅੱਗੇ ਜਾਊਗੀ, ਬਹੁਤ ਵਧੀਆ ਲੱਗੂਗੀ ਤੁਹਾਨੂੰ, ਇਹ ਚੀਜ਼ ਦੀ ਫੁੱਲ ਗਰੰਟੀ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਯਾਰ, ਫਿਰ ਮੈਂ ਕਹਿੰਦਾ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੁਸੀਂ ਆਪਣੇ WhatsApp groups ਦੇ ਵਿੱਚ, Facebook ਤੇ ਕੋਈ ਸ਼ੇਅਰ ਕਰ ਸਕਦਾ, ਜਿੱਥੇ ਵੀ ਕਿਤੇ ਸ਼ੇਅਰ ਕਰ ਸਕਦਾ ਉੱਥੇ ਉੱਥੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਇੱਕ ਚੀਜ਼ ਹੋਰ ਗੱਲ ਕਰਨੀ ਸੀਗੀ ਕਿ ਜਿੱਦਾਂ ਇੱਕ ਹੋਰ ਨੈਗੇਟਿਵ ਕਮੈਂਟਸ ਆਉਂਦੇ ਆ ਕਿ ਸੱਸ ਨੇ ਇਦਾਂ ਕਰਤਾ, ਸੱਸ ਇਦਾਂ ਆ, ਸੱਸ ਉੱਦਾਂ ਆ, ਹਨਾ। ਦੇਖੋ, ਸਾਨੂੰ ਵੀ ਪਤਾ ਹੈ ਕਿ ਤੁਸੀਂ ਕੋਈ ਵੀ ਕਮੈਂਟ ਕਰਦੇ ਜੇ ਪਾਰਟਿਕੂਲਰ ਪਰਸਨ ਵਾਸਤੇ ਨਹੀਂ ਕਰਦੇ, ਜਿਹੜਾ ਉਹ ਕਰੈਕਟਰ ਪਲੇ ਕਰਦਾ ਪਿਆ ਆ ਉਹਦੇ ਵਾਸਤੇ ਕਰਦੇ ਜੇ। ਤੁਸੀਂ ਕਰੈਕਟਰ ਨੂੰ ਮੁੱਖ ਰੱਖ ਕਰੈਕਟਰ ਨੂੰ ਕਹਿੰਦੇ ਜੇ, ਜੋ ਜਿਹੜੀ ਵੀ ਗੱਲ ਕਹਿੰਦੇ ਜੇ, ਹਨਾ। ਜਿੱਦਾਂ ਸਿੰਮੀ ਬਾਰੇ ਆਉਂਦੇ, ਸਿੰਮੀ ਦਾ ਨੈਗੇਟਿਵ ਕਰੈਕਟਰ ਹੁੰਦਾ ਆ ਤੇ ਤੁਸੀਂ ਸਿੰਮੀ ਨੂੰ ਨਹੀਂ ਕਹਿੰਦੇ, ਉਹ ਤੁਸੀਂ ਕਰੈਕਟਰ ਨੂੰ ਕਹਿੰਦੇ ਜੇ। ਜਠਾਣੀ ਦਾ ਕਰੈਕਟਰ ਆ, ਜਠਾਣੀ ਨੂੰ ਕਹਿੰਦੇ ਜੇ, ਹਨਾ। ਉਹ ਸਾਨੂੰ ਆਪਾਂ ਵੀ ਇਹ ਚੀਜ਼ਾਂ ਸਮਝਦੇ ਆ। ਤੇ ਚਲੋ ਬਾਕੀ ਜਦੋਂ ਨੈਗੇਟਿਵ ਕਮੈਂਟ ਆਉਂਦੇ ਆ ਉਹ ਵੀ ਇੱਕ ਮੋਟੀਵੇਸ਼ਨ ਦਾ ਹਿੱਸਾ ਹੀ ਹੁੰਦੇ ਆ, ਹਨਾ, ਕਿ ਜਦੋਂ ਨੈਗੇਟਿਵਿਟੀ ਆਉਂਦੀ ਆ ਬੰਦੇ ਬਾਰੇ ਉਦੋਂ ਹੀ ਬੰਦੇ ਨੂੰ ਮੋਟੀਵੇਸ਼ਨ ਮਿਲਦੀ ਆ ਅਸਲੀ। ਜੇ ਸਾਰੇ ਬੰਦੇ ਪੋਜ਼ਿਟਿਵ ਪੋਜ਼ਿਟਿਵ ਗੱਲਾਂ ਕਰੀ ਜਾਣ ਤੇ ਫਿਰ ਤੇ ਸਵਾਦ ਵੀ ਨਹੀਂ ਆਉਂਦਾ ਕੰਮ ਕਰਨ ਦਾ। ਕਿਉਂਕਿ ਜੇ ਨੈਗੇਟਿਵ ਲੋਕਾਂ ਦੀ ਗੱਲ ਕਰੀਏ ਨਾ, ਜਿਨ੍ਹਾਂ ਨੇ ਨੈਗੇਟਿਵ ਕਮੈਂਟ ਕਰਨੇ ਆ ਯਾਰ, ਉਹ ਤੇ ਆਪਾਂ ਜੇ ਗੁਰਬਾਣੀ ਦਾ ਕੋਈ ਸ਼ਬਦ ਵੀ ਖੋਲ੍ਹ ਕੇ ਦੇਖ ਲੈਣਾ, ਉਹਦੇ ਥੱਲੇ ਵੀ ਕਈਆਂ ਨੇ ਨੈਗੇਟਿਵ ਕਮੈਂਟ ਕੀਤੇ ਹੁੰਦੇ ਆ, ਤੇ ਫਿਰ ਆਪਾਂ ਤੇ ਚੀਜ਼ ਹੀ ਕੀ ਆ, ਹਨਾ, ਆਪਾਂ ਤੇ ਕਿਸੇ ਗਿਣਤੀ ਵਿੱਚ ਨਹੀਂ ਆਉਂਦੇ। ਤੇ ਬਾਕੀ ਇਹ ਆ ਕਿ ਵੀਡੀਓ ਨੂੰ ਚਲੋ ਦੇਖਦੇ ਰਿਹਾ ਕਰੋ ਇਦਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮੈਂ ਕਹੂੰਗਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਸਾਡੀ ਟੀਮ ਨੂੰ ਪਿਆਰ ਦਿੰਦੇ ਰਹੋ। ਤੇ ਬਾਕੀ ਇਹ ਆ ਕਿ ਸੱਚ ਇੱਕ ਚੀਜ਼ ਹੋਰ ਗੱਲ ਕਰਨੀ ਸੀ ਕਿ ਸਾਰੇ ਜਾਣੇ ਕਹਿੰਦੇ ਰਹਿੰਦੇ ਆ ਕਿ ਡੇਲੀ ਐਪੀਸੋਡ ਦਿਆ ਕਰੋ। ਯਾਰ ਡੇਲੀ ਐਪੀਸੋਡ ਨਾ ਅਸਲ 'ਚ ਸਾਡੀਆਂ ਵੀ ਕਈ ਮਜਬੂਰੀਆਂ ਵਾ, ਸਾਰੇ ਜਾਣੇ ਟੀਮ ਵਿੱਚੋਂ ਅਸੀਂ ਵੀ ਹੁਣ ਜਿੱਥੇ ਸ਼ੂਟ ਕਰਨ ਆਉਂਦੇ ਹਾਂ ਅੱਠ ਦਸ ਕਿਲੋਮੀਟਰ ਸਾਡੇ ਘਰ ਤੋਂ ਆ, ਹਨਾ। ਸਿੰਮੀ ਵੀ ਬਾਰਾਂ ਤੇਰਾਂ ਕਿਲੋਮੀਟਰ ਤੋਂ ਆਉਂਦੀ ਆ, ਸੰਜੂ ਵੀ ਦੂਰੋਂ ਆਉਂਦਾ ਆ, ਤੇ ਸਾਰੇ ਜਾਣੇ ਦੂਰੋਂ ਆਉਂਦੇ, ਸਿਆਲੀ ਦਿਨ ਆ, ਛੋਟੇ ਆ। ਇੱਕ ਐਪੀਸੋਡ ਦੇਖਣ ਨੂੰ ਲੱਗਦਾ ਹੈ ਕਿ ਅਠਾਰਾਂ ਮਿੰਟ ਦਾ ਆ, ਵੀਹ ਮਿੰਟ ਦਾ ਆ, ਪਰ ਯਾਰ ਉਹਨੂੰ ਬਣਾਉਣ ਵਾਸਤੇ ਸਟੋਰੀ ਸੋਚਣੀ ਪੈਂਦੀ ਆ ਪਹਿਲੋਂ, ਹਨਾ, ਪੂਰੀ, ਕਿ ਤੁਹਾਨੂੰ ਵਧੀਆ ਲੱਗੇ। ਫਿਰ ਪੂਰਾ ਦਿਨ ਲਾ ਕੇ ਸ਼ੂਟ ਕਰਨੀ ਪੈਂਦੀ ਆ, ਫਿਰ ਉਹ ਐਡੀਟਿੰਗ ਤੇ ਲੱਗਦੇ ਆ ਚਾਰ ਪੰਜ ਘੰਟੇ, ਹਨਾ, ਐਡੀਟਰ ਜਿਹੜਾ ਉਹ ਐਡਿਟ ਕਰਦਾ ਆ, ਫਿਰ ਕਿਤੇ ਜਾ ਕੇ ਇੱਕ ਐਪੀਸੋਡ ਤਿਆਰ ਹੁੰਦਾ ਵਾ। ਤੇ ਯਾਰ ਇਹਦੇ ਪਿੱਛੇ ਨਾ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਕਿਤੇ ਟਾਈਮ ਹੋਊਗਾ ਤੇ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਊਂਗਾ ਆਪਣਾ ਐਡੀਟਿੰਗ ਵਾਲਾ ਵੀ, ਤੁਹਾਨੂੰ ਐਡੀਟਿੰਗ ਵਾਲੇ ਨਾਲ ਵੀ ਮਿਲਾਵਾਂਗੇ ਸਾਰਾ, ਕਿਤੇ ਟਾਈਮ ਹੋਊਗਾ ਤੇ ਇਦਾਂ ਹੀ ਵੀਡੀਓ ਦੇ ਲਾਸਟ ਵਿੱਚ ਆਪਾਂ ਉਹ ਵੀ ਸਾਰਾ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਕਿੱਦਾਂ ਆਪਾਂ ਕੰਮ ਕਰਦੇ ਆ। ਤੇ ਇਹੋ ਇਹੋ ਚੱਕਰ ਆ ਬਸ ਕਿ ਸਾਰੇ ਜਾਣੇ ਦੂਰੋਂ ਆਉਂਦੇ ਆ, ਟਾਈਮ ਦੀ ਸ਼ਾਰਟੇਜ ਆ, ਸਿਆਲੀ ਦਿਨ ਆ, ਛੋਟੇ ਹੁੰਦੇ ਆ, ਝੱਟ ਦਿਨ ਮੁੱਕ ਜਾਂਦਾ ਆ। ਤੇ ਇੱਕ ਆਪਾਂ ਵੀ ਮਤਲਬ ਕਿ ਇਦਾਂ ਨਹੀਂ ਆ ਕਿ ਸਾਡਾ ਇਹ ਵੀ ਹੁੰਦਾ ਵਾ ਇੱਕ ਦਿਮਾਗ ਵਿੱਚ ਗੱਲ ਕਿ ਯਾਰ ਤੁਸੀਂ ਆਪਣਾ ਜੇ ਕੀਮਤੀ ਸਮਾਂ ਕੱਢ ਕੇ ਸਾਡੀ ਵੀਡੀਓ ਦੇਖਦੇ ਪਏ ਜੇ ਤੇ ਆਪਾਂ ਵੀ ਤੁਹਾਨੂੰ ਕੋਈ ਵਧੀਆ ਚੀਜ਼ ਦਿਖਾਈਏ। ਨਹੀਂ ਤੁਸੀਂ ਜੇ ਸਾਡੀਆਂ ਵੀਡੀਓ ਪਿਛਲੀਆਂ ਦੇਖੀਆਂ ਹੀ ਆ, ਹਨਾ, ਕਿ ਜਿੱਦਾਂ ਆਪਣਾ ਲਾਵਾਂ ਫੇਰੇ ਦੀ ਗੱਲ ਕਰੀਏ ਤੇ ਟ੍ਰੇਨ ਤੋਂ ਸੀਨ ਸਟਾਰਟ ਹੋਇਆ ਸੀ, ਉਹ ਯਾਰ ਸਾਨੂੰ ਪੂਰਾ ਟ੍ਰੇਨ ਦਾ ਸੀਨ ਕਰਨ ਲੱਗੇ ਸਾਨੂੰ ਪੂਰਾ ਦਿਨ ਲੱਗ ਗਿਆ ਸੀਗਾ, ਬਾਹਰ ਸੀਨ ਕੀਤਾ ਸੀਗਾ। ਪਿਓ ਨਾਲ ਪੇਕੇ ਵਿੱਚ ਤੁਸੀਂ ਦੇਖਿਆ ਆਪਾਂ ਹਿਮਾਚਲ ਜਾ ਕੇ ਸ਼ੂਟ ਕੀਤਾ ਸੀਗਾ, ਹਨਾ। ਬਾਅਦ ਵਿੱਚ ਨੌ ਨਾਲ ਸੁਪਨੇ ਵਿੱਚ ਤੁਸੀਂ ਦੇਖਿਆ ਸੀ ਆਪਾਂ ਫੰਕਸ਼ਨ ਦਾ ਸੀਨ ਕੀਤਾ ਸੀਗਾ, ਉਹ ਆਪਾਂ ਕੋਈ ਚੱਲਦਾ ਫੰਕਸ਼ਨ ਨਹੀਂ ਲਿਆ, ਸਪੈਸ਼ਲ ਫੰਕਸ਼ਨ ਕੀਤਾ ਸੀਗਾ ਸਿਰਫ ਇੱਕ ਸੀਨ ਬਣਾਉਣ ਵਾਸਤੇ ਤਾਂ ਕਿ ਆਡੀਅੰਸ ਨੂੰ ਵਧੀਆ ਲੱਗੇ। ਤੇ ਯਾਰ ਆਪਾਂ ਇਦਾਂ ਦੀਆਂ ਚੀਜ਼ਾਂ ਕਰਦੇ ਰਹਿੰਦੇ ਆ ਕਿ ਜਿਹੜਾ ਤੁਹਾਨੂੰ ਮਜ਼ਾ ਆਵੇ, ਤੁਹਾਡੇ ਵਾਸਤੇ ਕਰਦੇ ਆ ਸਾਰਾ ਕੁਝ, ਤੇ ਸਪੈਸ਼ਲ ਟਾਈਮ ਕੱਢ ਕੇ ਕਰੀਦਾ। ਇਸ ਕਰਕੇ ਜੇ ਆਪਾਂ ਗੱਲਾਂ ਬਾਤਾਂ ਹੀ ਮਾਰ ਕੇ ਕੰਪਲੀਟ ਕਰਨਾ ਹੋਵੇ ਐਪੀਸੋਡ ਫਿਰ ਤੇ ਆਪਾਂ ਛੇਤੀ ਕਰ ਦਈਏ। ਤੇ ਇਹ ਚੱਕਰ ਹੈ, ਇਸ ਕਰਕੇ ਜੇ ਆਪਾਂ ਇੰਨਾ ਕੁਝ ਕਰਦੇ ਤੁਹਾਡੇ ਵਾਸਤੇ ਯਾਰ ਤੁਸੀਂ ਵੀ ਸਾਡਾ ਸਾਥ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।